ਤੁਹਾਡੇ ਮੁਤਾਬਕ ਸ਼ਾਂਤਮਈ ਜਿਹੜਾ ਜ਼ਿੰਦਗੀ ਹੈ ਜਾਂ ਸ਼ਾਂਤੀ ਸ਼ਬਦ ਹੈ, ਉਹ ਲਾਈਫ ਦੇ ਅੰਦਰ ਐਗਜ਼ਿਸਟ ਕਰਦਾ? ਜੇ ਕਰਦਾ ਤਾਂ ਕਿੰਨਾ ਕੁ ਕਰਦਾ?
ਹੂੰ ਹੂੰ। ਦੇਖੋ ਜੀ, ਮੈਂ ਇਹਦੇ ਲਈ ਦੇਖੋ ਜੀ, ਫਾਰ ਐਵਰ ਸ਼ਾਂਤੀ ਤੇ ਕਿਸੇ ਨੂੰ ਮਿਲ ਨਹੀਂ ਸਕਦੀ ਵੀ ਪੂਰਾ ਮਹੀਨਾ ਹੀ ਜਾਂ ਦੋ ਮਹੀਨੇ।
ਉਹ ਤਾਂ ਮੁਰਦੇ ਨੂੰ ਮਿਲਦੀ ਹੈ ਜੀ।
ਹਾਂ, ਇੱਕੋ ਚੀਜ਼ ਹੈ ਕਿ ਇੱਕ ਨੌਕਰੀ ਪੇਸ਼ਾ ਬੰਦਾ ਜਿਹੜਾ ਕਿ ਸਿਰਫ ਸ਼ਈ ਵੀ ਗੌਰਮੈਂਟ ਦੀ, ਪੈਨ ਵੀ ਗੌਰਮੈਂਟ ਦਾ ਤੇ ਕਾਗਜ਼ ਵੀ ਗੌਰਮੈਂਟ ਦਾ, ਉਹਨੂੰ ਤੇ ਥੋੜ੍ਹੀ ਬਹੁਤੀ ਦਿਨ ਚੰਗੇ ਮਾੜੇ ਮਿਲ ਸਕਦੇ। ਬਿਜ਼ਨਸਮੈਨ ਜਿਹੜਾ ਬੰਦਾ ਵਾ, ਜਿਹੜਾ ਕਿ ਹਰ ਵੇਲੇ ਦਿਨ ਤਿੰਨ ਚਾਰ ਚਾਰ ਛੇ ਛੇ ਵਾਰੀ ਕੁਛ ਇਹੋ ਜਿਹੀਆਂ ਟਰਬਲਸ ਦੇਖਦਾ ਹੈ, ਉਹਨੂੰ ਸ਼ਾਂਤੀ ਦੀ ਚਾਹ ਨਹੀਂ ਹੋਣੀ ਚਾਹੀਦੀ।
ਹੂੰ।
ਮੈਂ ਇਹ ਸਮਝਦਾ ਕਿ ਜਿੰਨਾ ਜਿਹੜਾ ਵੀ ਬੰਦਾ ਜ਼ਿੰਦਗੀ 'ਚ ਸ਼ਾਂਤੀ ਚਾਹੁੰਦਾ ਹੈ, ਉਹਨੂੰ ਅਸ਼ਾਂਤੀ 'ਚ ਰਹਿਣਾ ਸਿੱਖਣਾ ਚਾਹੀਦਾ। ਜਿਹਨੂੰ ਅਸ਼ਾਂਤੀ ਦੇ ਵਿੱਚ ਰਹਿਣਾ ਆ ਗਿਆ, ਉਹਨੂੰ ਸਮਝ ਲਓ ਹਮੇਸ਼ਾ ਹੀ ਸ਼ਾਂਤੀ ਮਿਲ ਜਾਏਗੀ।